ਸੋ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਤੇ ਉਮੀਦਵਾਰ ਆਪਣਾ ਚੁਣਾਵ ਪ੍ਰਚਾਰ ਕਰਦੇ ਨਜ਼ਰ ਆ ਰਹੇ ਆ। ਸੋ ਗੁਰਜੀਤ ਸਿੰਘ ਔਜਲਾ ਦੇ ਘਰ ਦੇ ਵਿੱਚ ਅਸੀਂ ਖੜੇ ਹਾਂ, ਔਜਲਾ ਸਾਹਿਬ ਨਾਲ ਗੱਲ ਕਰਾਂਗੇ, ਕਿਉਂਕਿ ਵਿਰੋਧੀ ਔਜਲਾ ਸਾਹਿਬ ਤੇ ਸਵਾਲ ਚੁੱਕਦੇ ਨਜ਼ਰ ਆ ਰਹੇ ਆ ਕਿ ਜਿੰਨਾ ਦੇਰ ਔਜਲਾ ਸਾਹਿਬ ਕੋ ਸਾਂਸਦ ਰਹੇ ਅੰਮ੍ਰਿਤਸਰ ਤੋਂ ਬਹੁਤ ਕੁਝ ਕਰ ਸਕਦੇ ਸੀ। ਸੋ ਔਜਲਾ ਸਾਹਿਬ ਸਾਡੇ ਨਾਲ ਮੌਜੂਦ ਹੈ। ਔਜਲਾ ਸਾਹਿਬ, ਅਖਾੜਾ ਭਖ ਚੁੱਕਿਆ, ਵਿਰੋਧੀ ਹੁਣ ਜ਼ਿਆਦਾ ਸਵਾਲ ਚੁੱਕਦੇ ਨਜ਼ਰ ਆ ਰਹੇ ਆ ਕਿ ਕਾਫੀ ਟਾਈਮ ਸੀ ਲੇਕਿਨ ਕੀਤਾ ਕੁਝ ਨਹੀਂ।
ਦੇਖੋ, ਇੱਕ ਗੱਲ ਤੇ ਬੜੀ ਕਲੀਅਰ ਹੈ ਕਿ ਵਿਰੋਧੀਆਂ ਦੇ ਨਿਸ਼ਾਨੇ ਤੇ ਕੌਣ ਹੈ? ਉਹੀ ਹੁੰਦਾ ਜਿਹੜਾ ਕੁਛ ਹੋਵੇ। ਜਿਹੜਾ ਕੁਛ ਹੋਵੇ ਨਾ, ਉਹਦੇ ਬਾਰੇ ਵਿਰੋਧੀ ਤੇ ਵਿਚਾਰਾ ਗੱਲ ਹੀ ਨਹੀਂ ਕਰਦਾ। ਸੋ ਕੁਛ ਹੋਣ ਦਾ ਮਤਲਬ ਵੀ ਜਿਹਨੇ ਕੁਛ ਕੀਤਾ ਹੋਵੇ। ਹੁਣ ਉਹ ਤੇ ਅ, ਪਰਮਾਤਮਾ ਨੇ ਉਹਨਾਂ 'ਚ ਇੰਨਾ ਜਿਗਰਾ ਹੀ ਹੈ ਨਹੀਂ ਵੀ ਕਿਸੇ ਸਹੀ ਗੱਲ ਨੂੰ ਸਹੀ ਕਹਿ ਸਕਣ। ਇਹੀ ਕਾਰਨ ਹੈ ਕਿ ਅੱਜ ਰਾਜਨੀਤੀ ਜਿਹੜੀ ਉਹ ਡਿੱਗਦੀ ਜਾ ਰਹੀ ਹੈ, ਰਾਜਨੀਤੀ ਉੱਪਰ ਨਹੀਂ ਉੱਠ ਰਹੀ। ਕਾਰਨ ਕੀ ਹੈ? ਕਿਉਂਕਿ ਜਦੋਂ ਆਪਾਂ ਝੂਠ ਦੀ ਰਾਜਨੀਤੀ ਕਰਦੇ ਹਾਂ, ਕੂੜ ਪ੍ਰਚਾਰ ਕਰਦੇ ਹਾਂ, ਤੇ ਲੋਕ ਸਾਡੇ ਤੇ ਯਕੀਨ ਨਹੀਂ ਕਰਦੇ। ਹੁਣ ਜਿੱਦਾਂ ਕਹਿੰਦੇ ਕੁਛ ਕੀਤਾ ਨਹੀਂ, ਹੁਣ ਲੋਕੀ ਕਹਿੰਦੇ ਯਾਰ ਫਲਾਈਟਾਂ ਤੇ ਉਹਨੇ ਚਲਾਈਆਂ, ਏਅਰਪੋਰਟ ਦਾ ਵਿਸਤਾਰ ਹੋਇਆ, ਇਹ ਕਹਿੰਦੇ ਕੀਤਾ ਨਹੀਂ। ਉਹ ਕਹਿੰਦੇ ਐਕਸਪ੍ਰੈਸ ਵੇ ਬਣ ਡਿਆ ਵਾ, ਰਿੰਗ ਰੋਡ ਬਣ ਡਈ ਆ, ਇਹ ਕਹਿੰਦੇ ਕੀਤਾ ਨਹੀਂ। ਉਹ ਕਹਿੰਦੇ ਰੇਲਵੇ ਦਾ ਸਿੱਧਾ ਵਿਸਤਾਰ ਸਾਹਮਣੇ ਸਾਨੂੰ ਦਿਖਦਾ ਆ, ਵੰਦੇ ਭਾਰਤ ਚੱਲੀ ਸਾਰਿਆਂ ਨੂੰ ਦਿਖਦੀ ਆ, ਇਹ ਕਹਿੰਦੇ ਕੀਤਾ ਕੁਝ ਨਹੀਂ। ਉਹ ਕਹਿੰਦੇ ਸਕੂਲ ਬਣਾਇਆ ਯਾਰ ਸਾਰੇ, ਉਹਨੇ ਪੌਣੇ ਚਾਰ ਸੌ ਸਕੂਲ ਖੜੇ ਕੀਤੇ ਨੇ, ਨਾਲ ਆਈ I am ਅੱਜ ਦੀ ਜਿਹੜੀ ਬਿਲਡਿੰਗ ਸ਼ੁਰੂ ਹੋਈ ਹੈ ਔਰ ਸੌਫਟਵੇਅਰ ਟੈਕਨੋਲੋਜੀ ਪਾਰਕ ਹੈ, ਇਹ ਕਹਿੰਦੇ ਕੀਤਾ ਕੁਝ ਨਹੀਂ। ਅਸੀਂ ਜਿਹੜਾ ਕੀਤਾ ਉਹ ਲੋਕ ਕਹਿੰਦੇ ਯਾਰ ਉਹ ਕੀਤਾ ਤਾਂ ਉਹਨੇ ਸਭ ਕੁਝ ਹੈ। ਫਿਰ ਯੂਕਰੇਨ 'ਚ ਜਦੋਂ ਗਿਆ, ਮੇਰਾ ਕਲੋਨ ਥੋੜ੍ਹਾ ਚਲੇ ਗਿਆ ਸੀ। ਜੇ ਮੈਂ ਧਰਨੇ 'ਤੇ ਬੈਠਾ, ਕੋਈ ਮੇਰਾ ਕਲੋਨ ਥੋੜ੍ਹਾ ਬੈਠਾ ਸੀ, ਔਜਲਾ ਹੀ ਬੈਠਾ ਸੀ। ਸੋ ਇਸ ਕਰਕੇ ਉਹ ਜਿਹੜੀ ਚੀਜ਼ ਉਹ ਦੱਸਣਾ ਚਾਹੁੰਦੇ ਆ, ਜਿਹੜੀ ਚੀਜ਼ ਉਹ ਨਹੀਂ ਮੂੰਹੋਂ ਕਹਿਣਾ ਚਾਹੁੰਦੇ, ਉਹ ਲੋਕਾਂ ਦੇ ਵੈਸੇ ਦਿਲ 'ਚ ਹੈਗੀ ਆ। ਇਹਨਾਂ ਦੋ ਤਿੰਨ ਬੰਦਿਆਂ ਨੂੰ ਸਪਸ਼ਟੀਕਰਨ ਦੇਣ ਦੀ ਆਪਾਂ ਨੂੰ ਲੋੜ ਥੋੜ੍ਹਾ ਆ। ਇਹ ਲੋੜ ਲੋ ਦੇਖੋ, ਜੇ ਪਬਲਿਕ ਸਵਾਲ ਮੈਨੂੰ ਕਰੇ ਤੇ ਪਬਲਿਕ ਦਾ ਤਾਂ ਮੈਂ ਨੁਮਾਇੰਦਾ, ਮੈਨੂੰ ਵੋਟਾਂ ਪਾਈਆਂ, ਮੈਂ ਮੈਂ ਮੰਨੂਗਾ ਵੀ ਮੈਨੂੰ ਮੈਨੂੰ ਗੱਲ ਕਰ ਲੈਣ। ਹੁਣ ਬਤੌਰ ਲੀਡਰ ਦਿਲ ਹੈ ਨੀਗਾ, ਬੇਸਿਕਲੀ ਜਿਗਰੇ ਹੈ ਨੀਗੇ ਇਹਨਾਂ ਦੇ। ਜੇ ਦਿਲ ਵੱਡੇ ਹੋਣ, ਕਹਿਣ ਵੀ ਹਾਂ ਇੰਨਾ ਕੁ ਕੰਮ ਹੋ ਗਿਆ, ਇੰਨਾ ਕੁ ਹੋਰ ਕਰਨਾ ਬਣਦਾ, ਕਿਉਂਕਿ ਕੰਮ ਕੰਮ ਦੇ ਬਹੁਤ ਜ਼ਿਆਦਾ ਨੇ, ਜਿੰਨੇ ਮਰਜ਼ੀ ਕਰਦੇ ਜੋ। ਉਮ ਉਮਰਾਂ ਘੱਟ ਸਕਦੀਆਂ ਨੇ, ਕੰਮ ਨਹੀਂ ਘੱਟ ਸਕਦੇ ਬੰਦੇ ਕੋ। ਉਮਰ ਛੋਟੀ ਉਮਰ ਛੋਟੀ ਪੈ ਸਕਦੀ, ਸਮਾਂ ਘੱਟ ਸਕਦਾ, ਕੰਮ ਤੇ ਇੰਨੇ ਜ਼ਿਆਦੇ ਹੈ, ਜਿੰਨੇ ਕਰਦੇ ਜੋ ਓਨੇ ਘੱਟ ਹੈ। ਪਰ ਜਿੰਨਾ ਸਮਾਂ ਮੈਨੂੰ ਮਿਲਿਆ, ਡੇਢ ਸਾਲ ਪਹਿਲੋਂ ਮਿਲਿਆ ਕਰੀਬ, ਸਤਾਰਾਂ ਦੇ ਮਿੱਡ 'ਚ ਆਪਾਂ ਗਏ ਹਾਂ, ਅਠਾਰਾਂ 'ਚ ਫਿਰ ਇਲੈਕਸ਼ਨ ਮੋਡ 'ਚ ਆ ਗਏ ਜਨਵਰੀ ਦਸੰਬਰ 'ਚ, ਫਿਰ ਅੱਗੇ ਪੰਜ ਸਾਲ ਸੀ, ਦੋ ਸਾਲ ਕਰੋਨੇ ਦੇ ਗਏ, ਉਹਦੇ 'ਚ ਰਹਿ ਗਏ ਧਰਨੇ 'ਚ, ਤੋਂ ਰਹਿ ਗਏ ਤੇ ਤਿੰਨ ਤੇ ਡੇਢ ਸਾਢੇ ਚਾਰ ਸਾਲ, ਤੇ ਸਾਢੇ ਚਾਰ ਸਾਲ 'ਚ ਜੋ ਕਰਤਾ ਇਹਨਾਂ ਨੂੰ ਕਹੋ ਤੁਸੀਂ ਸਮੁੱਚੀ ਪਾਰਟੀ ਦਾ ਰਿਕਾਰਡ ਲੈ ਆਓ, ਅਕਾਲੀ ਦਲ ਦਾ ਵੀ ਲੈ ਆਓ, ਬੀਜੇਪੀ ਦਾ ਵੀ ਲੈ ਆਓ, ਆਮ ਦਾ ਵੀ ਲੈ ਆਓ ਅੰਮ੍ਰਿਤਸਰ ਲਈ। ਮੈਂ ਅੱਜ ਦਾ ਨਹੀਂ ਕਹੂੰਗਾ, ਤੁਸੀਂ ਜਿੰਨੇ ਚਿਰ ਦੀ ਰਾਜਨੀਤੀ ਇਹ ਪਾਰਟੀਆਂ ਇੱਥੇ ਕਰ ਰਹੀਆਂ ਨੇ ਉਹ ਸਾਰਾ ਰਿਕਾਰਡ ਲੈ ਆਓ ਤੇ ਮੇਰਾ ਚਾਰ ਪੰਜ ਸਾਲ ਦਾ ਕੀਤਾ ਰਿਕਾਰਡ ਲੈ ਲਿਓ। ਜੇ ਇਹਦੇ ਦਸ ਪੈਸੇ ਵੀ ਲਾਗੇ ਆ ਜਾਓਗੇ ਤਾਂ ਵੀ ਮੈਂ ਤੁਹਾਨੂੰ ਮੰਨ ਲੂੰਗਾ ਵੀ ਤੁਹਾਨੂੰ ਚਲੋ ਕੁਛ ਨਾ ਕੁਛ ਤੇ ਤੁਸੀਂ ਮੰਨਦੇ ਜੇ।
ਔਜਲਾ ਸਾਹਿਬ, ਰਾਹਤ ਮਿਲੀ ਹੈ, ਪ੍ਰੈਸ ਕਾਨਫਰੰਸ ਕੀਤੀ, ਉਹਦੇ ਵਿੱਚ ਸਭ ਤੋਂ ਵੱਡੀ ਗੱਲ ਸੀ ਕਿ ਜਿਹੜੇ ਇੱਕ ਗੱਲਾਂ ਆ ਰਹੀਆਂ ਸੀ ਕਿ ਸਪੋਰਟ ਨਹੀਂ ਹੋ ਰਹੀ ਔਜਲਾ ਸਾਹਿਬ ਨੂੰ, ਉਹਨਾਂ ਦੇ ਵਿਧਾਇਕ ਜਾਂ ਸਪੋਰਟ ਨਹੀਂ ਕਰ ਰਹੇ। ਕੱਲ ਪ੍ਰੈਸ ਕਾਨਫਰੰਸ ਦੇ ਵਿੱਚ ਸਾਰੀ ਸਮੁੱਚੀ ਲੀਡਰਸ਼ਿਪ ਪੁੱਜੀ, ਦਵਿੰਦਰ ਯਾਦਵ ਜੀ, ਪ੍ਰਤਾਪ ਬਾਜਵਾ ਜੀ ਦੇ ਨਾਲ ਨਾਲ ਅੰਮ੍ਰਿਤਸਰ ਦੇ ਸਾਰੇ ਵਿਧਾਇਕ ਪੁੱਜੇ। ਰਾਹਤ ਮਹਿਸੂਸ ਹੋਈ ਕੁਛ?
ਬਿਲਕੁਲ ਜੀ, ਰਾਹਤ ਮਹਿਸੂਸ ਹੋਈ ਹੈ ਔਰ ਕੁਦਰਤੀ ਗੱਲ ਹੈ, ਸਾਡੀ ਪਾਰਟੀ ਦੀ ਲੀਡਰਸ਼ਿਪ ਜਦੋਂ ਸਾਡੇ ਸੀਨੀਅਰ ਆ ਕੇ ਮੋਢੇ ਤੇ ਖੜ੍ਹ ਜੇ ਕਿਸੇ ਦੇ ਬੰਦਾ, ਪਰਿਵਾਰ 'ਚ ਵੀ ਅਸੀਂ ਬੱਚੇ ਹੋਈਏ, ਜਦੋਂ ਬਜ਼ੁਰਗ ਖੜ੍ਹ ਜਾਂਦੇ ਮੋਢਿਆਂ ਤੇ ਆ ਕੇ ਤੇ ਪਾਵਰ ਵੱਧ ਜਾਂਦੀ, ਤਾਕਤ ਵੱਧ ਜਾਂਦੀ ਹੈ। ਸੋ ਤਾਕਤ ਮਿਲਦੀ ਹੈ ਇਸ ਗੱਲ ਦੀ, ਵਰਕਰ ਖੁਸ਼ ਹੁੰਦਾ ਹੈ, ਵਰਕਰ ਨੂੰ ਤਾਕਤ ਮਿਲਦੀ ਹੈ, ਲੋਕਾਂ 'ਚ ਇੱਕ ਮੈਸੇਜ ਅੱਛਾ ਜਾਂਦਾ ਹੈ। ਸੋ ਪਹਿਲੋਂ ਵੀ ਸੀ, ਪਰ ਪ੍ਰੈਸ 'ਚ ਸਾਰੇ ਇਕੱਠੇ ਦੇਖਣ ਦੇ ਨਾਲ ਇੱਕ ਹੋਰ ਮੈਸੇਜ ਵਧੀਆ ਚਲੇ ਜਾਂਦਾ। ਸੋ ਇਹ ਚੀਜ਼ ਦਾ ਅਸਰ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਜਿਹੜਾ ਤੁਹਾਨੂੰ ਵੇਖਣ ਨੂੰ ਮਿਲੇਗਾ।
ਮੁਕਾਬਲਾ ਕਿਹਦੇ ਨਾਲ ਮੰਨਦੇ ਹੋ? ਅੱਗੇ ਤਿੰਨ ਜਿਹੜੇ ਕੈਂਡੀਡੇਟ ਹੁੰਦੇ ਸੀ, ਉਮੀਦਵਾਰ ਹੁੰਦੇ ਸੀ, ਅਕਾਲੀ ਭਾਜਪਾ ਦਾ ਗੱਠਜੋੜ ਹੁੰਦਾ ਸੀ, ਇਸ ਵਾਰੀ ਸਾਰੇ ਵੱਖਰੇ ਵੱਖਰੇ। ਮੁਕਾਬਲਾ ਕਿਹਦੇ ਨਾਲ ਮੰਨਦੇ ਹੋ? ਕਿਉਂਕਿ ਮੌਜੂਦਾ ਤੁਸੀਂ ਸਾਂਸਦ ਹੋ, ਕਈ ਲੋਕ ਤੁਹਾਡੇ ਨਾਲ ਹੈ ਤੇ ਕਈ ਖਿਲਾਫ ਵੀ ਹੋਣਗੇ, ਕਿਉਂਕਿ ਜਦੋਂ ਇੱਕ
ਕੁਦਰਤੀ ਗੱਲ ਹੈ, ਜਦੋਂ ਤੁਸੀਂ ਰਾਜਨੀਤੀ ਕਰਦੇ ਇਹਨਾਂ ਚੀਜ਼ਾਂ ਦਾ ਫਰਕ ਤੇ ਪੈ ਜਾਂਦਾ, ਪਰ ਮੁਕਾਬਲੇ ਦੀ ਜਿਹੜੀ ਉਹ ਲੋਕਾਂ ਤੈਅ ਕਰਨਾ ਕਿਹਦਾ ਕਿਹਦੇ ਨਾਲ ਮੁਕਾਬਲਾ ਹੈ, ਕਿਉਂਕਿ ਇਹ ਹੰਕਾਰ ਹੀ ਹੋ ਜਾਂਦਾ ਜਦੋਂ ਬੰਦੇ 'ਚ ਮੈਂ ਆ ਜਾਂਦੀ ਹੈ। ਮੈਂ ਸਮਝਦਾ ਅਸੀਂ ਆ, ਅਸੀਂ ਕਿੰਨੇ ਕੁ ਮਤਲਬ ਮੁਕਾਬਲੇ 'ਚ ਹੈ, ਕਿੰਨੇ ਕੁ ਨਹੀਂ, ਮੈਂ ਸਮਝਦਾ ਇਹ ਲੋਕਾਂ ਨੂੰ ਤੈਅ ਕਰਨਾ ਚਾਹੀਦਾ ਔਰ ਲੋਕਾਂ ਦੇ ਹਵਾ ਹਾਵ ਭਾਵ ਤੋਂ ਲਓ, ਕਿਉਂਕਿ ਹਰ ਕੋਈ ਆਪਣੇ ਘਰ ਨੂੰ ਚੰਗਾ ਹੀ ਕਹਿੰਦਾ ਹੁੰਦਾ, ਮਾੜਾ ਕੋਈ ਵੀ ਨਹੀਂ ਕਹਿੰਦਾ। ਪਰ ਮੈਂ ਫਿਰ ਵੀ ਇਹ ਗੱਲ ਦਾ ਤੁਹਾਨੂੰ ਯਕੀਨ ਦਿਵਾਉਣਾ ਕਿ ਜਦੋਂ ਲੋਕਾਂ 'ਚ ਜਾਈਦਾ, ਚਿਹਰੇ ਦੀ ਖੁਸ਼ੀ ਵੇਖ ਕੇ, ਜਿਹੜੇ ਕਈ ਵਾਰ ਲੋਕਾਂ ਨੇ ਸਾਡੇ ਤੋਂ ਕੰਮ ਵੀ ਨਹੀਂ ਲਿਆ, ਕਦੀ ਆਏ ਵੀ ਨਹੀਂ, ਜਦੋਂ ਉਹਨਾਂ ਦੇ ਚਿਹਰੇ ਤੋਂ, ਜਦੋਂ ਉਹਨਾਂ ਦੇ ਮੂੰਹ 'ਚੋਂ ਅਲਫਾਜ਼ ਸੁਣਦੇ ਬਿਹਤਰੀਨ ਵੀ ਸ਼ਹਿਰ ਲਈ ਬਹੁਤ ਕੀਤਾ ਤੁਸੀਂ, ਲੜਾਈ ਲੜੀ ਸਾਡੇ ਅੰਮ੍ਰਿਤਸਰ ਸ਼ਹਿਰ ਦੀ ਪਾਰਲੀਮੈਂਟ ਦੇ ਵਿੱਚ, ਪਹਿਲੀ ਵਾਰੀ ਹੋਇਆ ਕਿ ਇੰਨੀ ਆਵਾਜ਼ ਪਾਰਲੀਮੈਂਟ 'ਚ ਗੂੰਜੀ ਹੋਵੇ। ਉਹ ਜਿਹੜੀ ਬੁਲੰਦ ਆਵਾਜ਼ ਜਿਹੜੀ ਹੈ, ਉਹ ਜਦੋਂ ਲੋਕ ਮੈਨੂੰ ਕਹਿੰਦੇ ਨੇ ਖਿਲਾਰ ਖਿਲਾਰ ਕੇ ਗੱਡੀ ਜਾਂ ਜਿਵੇਂ ਜਾ ਰਹੇ ਸ਼ੀਸ਼ਾ ਠਾਂ ਡਾਊਨ ਕਰਕੇ ਲੋਕੀ ਕਹਿੰਦੇ ਵੀ you did good job, ਤੇ ਉਹ ਉਹ ਜਿਹੜੀ ਚੀਜ਼ ਹੈ ਨਾ, ਉਹ ਸਾਨੂੰ ਪਾਵਰ ਦਿੰਦੀ ਹੈ। ਉਹ ਜਿਹੜੀ ਇਹ ਮੁਕਾਬਲਾ ਤੈਅ ਕਰਦੀ ਹੈ ਕਿ ਲੋਕ ਬਹੁਤ ਵੱਡੀ ਤਾਦਾਦ ਦੇ ਵਿੱਚ ਦਿਲੋਂ ਮਨ ਜਿਹੜਾ ਉਹ ਬਣਾਈ ਬੈਠੇ ਨੇ।
ਉਸ ਚੀਜ਼ ਦਾ ਫਾਇਦਾ ਮਿਲੇਗਾ ਜਦੋਂ ਪਾਰਲੀਮੈਂਟ ਦੇ ਵਿੱਚ ਨੌਜਵਾਨ ਵੜ ਗਿਆ ਸੀ ਤੇ ਗੁਰਜੀਤ ਸਿੰਘ ਔਜਲਾ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਉਸ ਨੌਜਵਾਨ ਨੂੰ ਫੜਿਆ।
ਹਰ ਮੀਟਿੰਗ ਦੇ ਵਿੱਚ ਦਸ ਪਰਸੈਂਟ ਬੰਦੇ ਤੇ ਸ਼ੁਰੂ ਕਰਦੇ ਇਹ ਗੱਲ ਨੂੰ ਕਿ ਔਜਲਾ ਸਾਹਿਬ ਬਾਕੀ ਛੱਡ ਦਿਓ ਤੁਸੀਂ, ਬਾਕੀ ਬਾਕੀ ਗੱਲਾਂ ਬਾਅਦ ਚ ਕਰਾਂਗੇ। ਜਿਹੜਾ ਉਹ ਕੰਮ ਕੀਤਾ ਨਾ ਤੁਸੀਂ ਸਾਡਾ ਦਲੇਰੀ ਵਾਲਾ ਤੇ ਸਾਡਾ ਮਾਣ ਉੱਚਾ ਕੀਤਾ, ਸਾਡੀ ਪੱਗ ਉੱਚੀ ਕੀਤੀ ਆ, ਉਹ ਮੈਂ ਇਹਨਾਂ ਨੂੰ ਇਹੀ ਕਹਿੰਦਾ, ਮੈਂ ਕਿਹਾ ਮੈਂ ਇਹ ਤੁਹਾਨੂੰ ਹੀ ਸਮਰਪਿਤ ਹੈ, ਇੱਥੋਂ ਦੇ ਪੁਰਖਿਆਂ ਨੂੰ ਸਮਰਪਿਤ ਹੈ, ਇੱਥੋਂ ਦੀ ਮਿੱਟੀ ਜਰਖੇਜ਼ ਮਿੱਟੀ ਨੂੰ ਸਮਰਪਿਤ ਹੈ, ਇੱਥੋਂ ਦੇ ਗੁਰੂ ਘਰਾਂ ਦੇ ਨੂੰ ਸਮਰਪਿਤ ਹੈ, ਇੱਥੋਂ ਦੇ ਪਵਿੱਤਰ ਸਰੋਵਰਾਂ ਨੂੰ ਸਮਰਪਿਤ ਹੈ। ਕਿਉਂਕਿ ਤਾਕਤ ਕਿੱਥੋਂ ਆਈ? ਤਾਕਤ ਇੱਥੇ ਜਿਹੜਾ ਮੈਂ ਗਰੋਹ ਕੀਤਾ ਇਹੀ ਤਾਕਤ ਹੈ। ਸਮਾਂ ਦਿੰਦਾ ਤਾਕਤ ਨੂੰ ਕਿ ਤੁਸੀਂ ਜ਼ੁਲਮ ਦੇ ਵਿਰੁੱਧ ਲੜਾਈ ਲੜਦੇ ਜੇ, ਜ਼ੁਲਮ ਕਿਸੇ ਵੇਲੇ ਵੀ ਹੋ ਸਕਦਾ, ਜ਼ਰੂਰੀ ਨਹੀਂ ਕਿ ਤੁਸੀਂ ਵਾਰੀਅਰ ਜੇ ਤਾਂ ਲੜ ਸਕਦੇ। ਜ਼ੁਲਮ ਦੇ ਵਿਰੁੱਧ ਲੜਾਈ ਵਿਚਾਰਾਂ ਦੀ ਵੀ ਹੁੰਦੀ ਹੈ, ਫਿਜ਼ੀਕਲੀ ਵੀ ਹੁੰਦੀ ਹੈ। ਸੋ ਜਿੱਥੇ ਫਿਜ਼ੀਕਲ ਦੀ ਲੋੜ ਪਈ ਉੱਥੇ ਵੀ ਆਪਾਂ ਉਹਨੂੰ ਦਬੋਚਿਆ ਔਰ ਉਹਦੇ ਕੋਲ ਖੋਹ ਕੇ, ਸਾਨੂੰ ਤਾਂ ਪਤਾ ਨਹੀਂ ਸੀ ਕੀ ਹੈ, ਚੱਕ ਕੇ ਬਾਹਰ ਮਾਰਿਆ। ਸੋ ਉਹ ਚੀਜ਼ ਲੋਕ ਮਾਣ ਮਹਿਸੂਸ ਕਰਦੇ ਅੰਮ੍ਰਿਤਸਰ ਦੇ, ਇਹ ਤੇ ਮਤਲਬ ਮੰਨਣ ਵਾਲੀ ਗੱਲ ਹੈ।
ਜਾਂ ਪਹਿਲ ਦੇ ਆਧਾਰ 'ਤੇ ਕੀ ਕੰਮ ਕਰੋਗੇ ਕਿ ਦੁਬਾਰਾ ਲੋਕ ਤੁਹਾਨੂੰ ਤੀਸਰੀ ਵਾਰੀ ਮੌਕਾ ਦਿੰਦੇ ਆ, ਸੰਸਦ ਵਿੱਚ ਭੇਜਦੇ ਆ? ਪਹਿਲ ਦੇ ਆਧਾਰ 'ਤੇ ਕਿਹੜਾ ਕੰਮ ਰਹਿ ਗਿਆ ਵਾ ਜਿਹੜਾ ਤੁਸੀਂ ਇਸ ਵਾਰੀ ਕਰਨਾ ਸੀ ਲੇਕਿਨ ਹੋ ਨਹੀਂ ਪਾਇਆ ਤੇ ਹੁਣ ਸਭ ਤੋਂ ਪਹਿਲ ਦੇ ਆਧਾਰ 'ਤੇ ਤੁਸੀਂ ਕਰ?
ਸਾਰੇ ਕੰਮ ਜਿਹੜੇ ਆ ਪਾਈਪਲਾਈਨ ਹੈ, ਸਾਰੇ ਕੰਮਾਂ ਦੇ ਕਿਤੇ ਡੀ ਪੀ ਆਰ ਬਣ ਗਈ ਹੈ, ਕਿਸੇ ਦੇ ਠੇਕੇ ਹੋ ਗਏ ਨੇ, ਕਿਸੇ ਦੇ ਠੇਕੇ ਰਹਿੰਦੇ ਨੇ, ਕੁਛ ਅੱਧੇ ਬਣ ਗਏ ਨੇ, ਅੱਧੇ ਬਣਨ ਵਾਲੇ ਨੇ। ਪਹਿਲੀ ਗੱਲ ਤਾਂ ਇਹਨਾਂ ਨੂੰ ਕੰਪਲੀਟ ਕਰਾਉਣਾ, ਹਾਈਵੇ ਕੰਪਲੀਟ ਕਰਾਉਣੇ, ਰੇਲਵੇ ਦਾ ਸਟੇਸ਼ਨ ਨਵਾਂ ਉਹ ਕੰਪਲੀਟ ਕਰਾਉਣਾ ਆ, ਫਿਰ ਏਅਰਪੋਰਟ ਹੈ ਉਹਦਾ ਵਿਸਥਾਰ ਚੱਲ ਰਿਹਾ ਵਾ, ਉਹਦੇ ਵਿਸਥਾਰ ਨੂੰ ਹੋਰ ਵਧਾਉਣਾ ਆ, ਫਲਾਈਟ ਹੋਰ ਵਧਾਉਣੀਆਂ ਨੇ। ਜਿਵੇਂ ਆ ਜਿਵੇਂ ਪੋਲੂਸ਼ਨ ਦਾ ਮੁੱਦਾ ਆ, ਤੁੰਗ ਢਾਬ ਡਰੇਨ ਹੈ, ਭਗਤਾਂ ਵਾਲੇ ਨਾਲਾ ਆ, ਇਹਦੇ ਪ੍ਰੋਜੈਕਟ ਬਣ ਕੇ ਮਤਲਬ ਚਲੇ ਗਏ ਨੇ, ਇਹਨਾਂ ਨੂੰ ਫੰਡ ਮੁਹੱਈਆ ਕਰਾਉਣੇ ਨੇ ਅਸੀਂ ਸਾਰਿਆਂ ਨੂੰ। ਸੋ ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਅਸੀਂ ਕਲੈਕਟਿਵਲੀ ਕੰਮ ਕਰਨਾ ਆ। ਸੋ ਮੈਨੂੰ ਇਹ ਹੀ ਨਹੀਂ, ਐਜੂਕੇਸ਼ਨ 'ਤੇ ਵੀ ਆ, ਬਹੁਤ ਵੱਡਾ ਵਪਾਰ ਖੋਲ੍ਹਣਾ ਹੈ ਭਾਰਤ ਪਾਕਿਸਤਾਨ ਵਾਲਾ, ਇੱਧਰ ਦੀ ਵਪਾਰ ਖੁੱਲ੍ਹ ਜੇ ਸਾਡਾ, ਇੰਡਸਟਰੀ ਨੂੰ ਰਿਵਾਈਵ ਕਰਾਉਣਾ, ਪੁਰਾਤਨ ਇੰਡਸਟਰੀ ਜਿਹੜੀ ਸਾਡੀ ਰਵਾਇਤੀ ਹੈ ਅੰਮ੍ਰਿਤਸਰ ਦੀ, ਉਹਨੂੰ ਰਿਵਾਈਵ ਕਰਾਉਣਾ, ਕਿਉਂਕਿ ਜਿਹਦੇ ਅਸੀਂ ਨਿਪੁੰਨ ਹੈ, ਜਿਹਦਾ ਸਾਨੂੰ ਪਤਾ ਹੈ, ਉਹਨੂੰ ਉਹਨੂੰ ਰਿਵਾਈਵ ਕਰਾਉਣਾ ਆ। ਐਜੂਕੇਸ਼ਨ 'ਤੇ ਧਿਆਨ ਰੱਖਣਾ ਹੈ, ਹੈਲਥ ਸਿਸਟਮ 'ਤੇ ਧਿਆਨ ਰੱਖਣਾ ਆ। ਬਹੁਤ ਜਿਹੜੀ ਜਿਹੜੀ ਇਹਦਾ ਨੀਂਹ ਪੱਥਰ ਹੈ ਨਾ ਸਾਰੇ ਕੰਮ ਦਾ ਅੰਮ੍ਰਿਤਸਰ ਦਾ, ਉਹ ਮੈਂ ਪਾਰਲੀਮੈਂਟ ਦੇ ਜ਼ਰੀਏ ਰੱਖ ਚੁੱਕਾ ਹਾਂ। ਹੁਣ ਉਹ ਕਿਵੇਂ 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 ਜਿੱਥੇ ਦੇ ਸੈਂਟਰ ਨਾਲ ਸਬਜੈਕਟ ਰਿਲੇਟਡ ਨੇ ਉਹਦੇ ਕਰਾਉਣੇ ਸਾਨੂੰ ਸੌਖੇ ਲੱਗਦੇ ਆ, ਜਿਹੜੇ ਸਟੇਟ ਨਾਲ ਨੇ ਉੱਤੇ ਥੋੜ੍ਹਾ ਟਾਈਮ ਲੱਗਦਾ, ਕਿਉਂਕਿ ਸਟੇਟ ਦੇ ਹੁਣ ਜਿਵੇਂ ਜਿਵੇਂ ਕਾਰਪੋਰੇਸ਼ਨ ਨਾਲ ਰਿਲੇਟਡ ਕੋਈ ਕੰਮ ਹੈ, ਟ੍ਰੈਫਿਕ ਸਮੱਸਿਆ ਠੀਕ ਕਰਨੀ, ਉੱਥੇ ਕੋਈ ਪ੍ਰੋਜੈਕਟ ਲੈਣਾ ਹੈ, ਕਾਰਪੋਰੇਸ਼ਨ ਹੀ ਹੈ ਨਹੀਂ ਦੋ ਸਾਲ ਦੀ। ਜਦੋਂ ਕਾਰਪੋਰੇਸ਼ਨ ਦੇ ਇਲੈਕਸ਼ਨ ਹੁੰਦੇ ਆ, ਮੈਨੂੰ ਲੱਗਦਾ ਛੇ ਮਹੀਨੇ ਹੋਰ ਲੱਗ ਜਾਣੇ ਆ ਜੇ ਹਾਊਸ ਬਣਦੇ ਆ, ਫਿਰ ਉਸ ਤੋਂ ਬਾਅਦ ਉਹਦੇ ਕੰਮ ਸ਼ੁਰੂ ਹੋਣਗੇ ਸਟੇਟ ਵਾਲੇ ਜਿਹੜੇ ਸਟੇਟ ਸਬਜੈਕਟ ਹੋਣਗੇ। ਸੋ ਇਹ ਜਿਹੀਆਂ ਕਈ ਚੀਜ਼ਾਂ ਨੇ, ਪਰ ਮੈਂ ਇਹ ਕਹਿਣਾ ਚਾਹੁੰਦਾ ਅੰਮ੍ਰਿਤਸਰ ਵਾਸੀਆਂ ਨੂੰ ਕਿ ਸਾਰੇ ਕੰਮਾਂ ਦੀਆਂ ਜਿਹੜੀਆਂ ਲੋਕ ਅੱਜ ਤੁਹਾਨੂੰ ਕਹਿ ਰਹੇ ਕਰਨੇ ਆ, ਤੁਹਾਡੇ ਦਾਸ ਨੇ ਥਰੂ ਪਾਰਲੀਮੈਂਟ ਸਾਰੇ ਕੰਮ ਆਲਮੋਸਟ ਪਾਈਪਲਾਈਨ 'ਚ ਸ਼ੁਰੂ ਕਰ ਦਿੱਤੇ ਆ, ਔਰ ਇਹ ਸਿਰਫ ਹੁਣ ਡੇ ਬਾਈ ਡੇ ਵੱਧਦੇ ਜਾਣੇ ਨੇ। ਪੁਲ ਦਾ ਨਿਰਮਾਣ ਹੋ ਜੇ, ਰੇਲਵੇ ਦਾ ਵਿਸਤਾਰ ਹੋ ਜੇ, ਕੋਈ ਵੀ ਜਿਹੜਾ ਵੀ ਤੁਹਾਡੇ ਧਿਆਨ 'ਚ ਆਉਂਦਾ ਤੁਸੀਂ ਚੈੱਕ ਕਰ ਲਿਓ, ਮੈਂ ਤੁਹਾਨੂੰ ਆਪ ਭੇਜ ਸਕਦਾ। ਕੱਲੇ ਕੱਲੇ ਮੁੱਦੇ ਦੇ ਉੱਤੇ ਪਾਰਲੀਮੈਂਟ ਦੇ ਵਿੱਚ ਅਸੀਂ ਆਵਾਜ਼ ਚੁੱਕੀ ਆ ਔਰ ਉਹਦੇ ਥਰੂ ਕੰਮ ਜਿਹੜਾ ਹੈ ਉਹ ਸ਼ੁਰੂ ਹੋ ਚੁੱਕਾ ਹੈ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਕਾਂਗਰਸ ਦੇ ਅੰਮ੍ਰਿਤਸਰ ਤੋਂ ਉਮੀਦਵਾਰ ਗੁਰਜੀਤ ਸਿੰਘ ਔਜਲਾ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਜਿਹੜੇ ਜਿਹੜੇ ਕੰਮ ਉਹਨਾਂ ਦੇ ਪੈਂਡਿੰਗ ਹੈ, ਹਾਲਾਂਕਿ ਕੰਮ ਉਹਨਾਂ ਦੀ ਸ਼ੁਰੂਆਤ ਹੋ ਚੁੱਕੀ ਆ, ਪਾਈਪਲਾਈਨ ਦੇ ਵਿੱਚ ਹੈ, ਉਹ ਕੰਮ ਜਿਹੜੇ ਹੁਣ ਜਿਹੜੇ ਖਤਮ ਹੋਣੇ ਆ। ਸੋ ਅਗਰ ਲੋਕ ਅੰਮ੍ਰਿਤਸਰ ਦੇ ਉਹਨਾਂ ਨੂੰ ਦੁਬਾਰਾ ਇੱਕ ਵਾਰੀ ਫੇਰ ਤੀਜੀ ਵਾਰੀ ਮੌਕਾ ਦਿੰਦੇ ਆ ਤੇ ਉਹ ਆਪਣੇ ਸਾਰੇ ਅਧੂਰੇ ਕੰਮਾਂ ਨੂੰ ਪੂਰਾ ਕਰਨਗੇ ਤੇ ਨਾਲ ਹੀ ਸਿੱਖਿਆ ਦੇ ਜਿਹੜੇ ਮੁੱਦੇ ਤੇ ਉਸ ਨੂੰ ਵੀ ਵਿਸਤਾਰ ਕਰਨ ਦੀ ਕੋਸ਼ਿਸ਼ ਕਰਨਗੇ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।